ਕੇ ਵੀ ਪਤਾ ਲੋਕਾਂ ਨੂੰ ਇਹ ਲੱਗੇ ਵੀ ਇਹ ਪੱਥਰ ਦੀ ਹੈ, ਉਹ ਕਰਾ ਰਹੇ ਸੀ। ਤੇ ਸਾਰਾ ਗੁਰਮੁਖ ਪਿਆਰਿਓ ਸੱਚ ਆ ਜਿਹੜਾ ਉਹ ਰਾਜੇ ਦੇ ਸਾਹਮਣੇ ਭਰੇ ਦਰਬਾਰ ਦੇ ਵਿੱਚ ਉੱਥੇ ਇਕੱਠ ਦੇ ਵਿੱਚ ਸਾਰਾ ਸੱਚ ਸਾਹਮਣੇ ਆ ਗਿਆ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਤੇ ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੈ ਜੈਕਾਰ ਹੋਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੈ ਜੈਕਾਰ ਹੋਈ, ਜਿਹਨੂੰ ਗੁਰਬਾਣੀ ਦੇ ਵਿੱਚ ਕਿਹਾ ਹੈ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਕਿੰਨਾਂ ਦੀ ਜੈ ਜੈਕਾਰ ਹੁੰਦੀ ਆ, ਪੜ੍ਹ ਲਈਏ। ਉਹ ਜੈ ਜੈਕਾਰੀ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਜੈ ਜੈਕਾਰ ਉਹਨਾਂ ਦੀ ਹੋਵੇ
ਜਿਨ੍ਹਾਂ ਨੇ ਕਮਾਈਆਂ ਕੀਤੀਆਂ,
ਜੈ ਜੈਕਾਰ ਉਹਨਾਂ ਦੀ, ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਪਿਆਰੇ ਜੀ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਪਿਆਰਿਓ ਜਿਨ੍ਹਾਂ ਨੇ ਕਮਾਈਆਂ ਕੀਤੀਆਂ,
ਪਿਆਰਿਓ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਪਿਆਰੇ ਜੀ
ਜਿਨ੍ਹਾਂ ਨੇ ਕਮਾਈਆਂ ਕੀਤੀਆਂ,
ਪਿਆਰਿਓ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਪਿਆਰੇ ਜੀ ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਜੈ ਜੈਕਾਰ ਉਹਨਾਂ ਦੀ ਹੋਵੇ, ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਜੈ ਜੈਕਾਰ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਜੈ ਜੈਕਾਰ ਉਹਨਾਂ ਦੀ ਹੋਵੇ,
ਜਿਨ੍ਹਾਂ ਨੇ ਕਮਾਈਆਂ ਕੀਤੀਆਂ,
ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ, ਜੈ ਜੈਕਾਰ ਉਹਨਾਂ ਦੀ ਹੋਵੇ, ਜਿਨ੍ਹਾਂ ਨੇ ਕਮਾਈਆਂ ਕੀਤੀਆਂ।
ਗੱਲ ਹੈ ਗੁਰਮੁਖ ਪਿਆਰਿਓ ਮੰਨਣ ਦੀ, ਬਚਨ ਨੂੰ ਕਮਾਉਣ ਦੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਨਮਸਕਾਰ ਵੀ ਕਰਦੇ ਹਾਂ, ਪਰ ਅਸੀਂ ਉਹਨਾਂ ਦੀ ਜਿਹੜੀ ਬਾਣੀ ਹੈ, ਉਹਨਾਂ ਦੇ ਜਿਹੜੇ ਉਪਦੇਸ਼ ਨੇ, ਉਹਨਾਂ ਤੇ ਅਸੀਂ ਅਜੇ ਤੱਕ ਪਹਿਰਾ ਨਹੀਂ ਦਿੱਤਾ, ਉਹਨੂੰ ਲਾਗੂ ਨਹੀਂ ਕੀਤਾ। ਲੋੜ ਆ ਲਾਗੂ ਕਰਨ ਦੀ। ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਬਚਨ ਹੈ ਬੜਾ ਪਿਆਰਾ, ਤੁਸੀਂ ਸਾਰੇ ਸੁਣਦੇ ਹੋ, ਸਤ ਸੰਗਤ ਮਿਲ ਰਹੀ ਹੈ ਮਾਧੋ, ਜੈਸੇ ਮਾਧਵ ਖੀਰਾ। ਇਹ ਉਹਨਾਂ ਦਾ ਬੜਾ ਪਿਆਰਾ ਬਚਨ ਹੈ ਵੀ ਆਪਣੇ ਵਿੱਚ ਏਕਤਾ ਕਾਇਮ ਕਰੋ, ਏਕਤਾ ਕਾਇਮ ਕਰੋ, ਭਾਈਚਾਰਕ ਸਾਂਝ ਬਣਾਓ, ਆਪਸ ਦੇ ਵਿੱਚ ਨਾ ਝਗੜੋ। ਅਸੀਂ ਗੁਰਮੁਖ ਪਿਆਰਿਓ ਆਪਸੀ ਲੜਾਈਆਂ ਦੇ ਵਿੱਚ ਉਲਝੇ ਹੋਏ ਹਾਂ ਔਰ ਇਸੇ ਕਰਕੇ ਸਾਡੇ ਤੇ ਅਤਿਆਚਾਰ ਹੋ ਰਿਹਾ, ਇਸੇ ਕਰਕੇ ਸਾਡੇ ਤੇ ਜ਼ੁਲਮ ਹੋ ਰਿਹਾ, ਤਸ਼ੱਦਦ ਹੋ ਰਹੇ ਆ, ਕਿਉਂਕਿ ਅਸੀਂ ਆਪਸ ਦੇ ਵਿੱਚ ਇੱਕ ਨਹੀਂ ਹਾਂ। ਸਾਨੂੰ ਏਕਾ ਕਰਨ ਦੀ ਗੱਲ ਕਹੀ ਹੈ ਸਤਿਗੁਰਾਂ ਨੇ, ਇੱਕੋ ਹੀ ਵਚਨ ਹੈ ਉਹਨਾਂ ਦਾ। ਲੈ ਇੱਕੋ ਹੀ ਵਚਨ ਆਪਾਂ ਮੰਨ ਲਈਏ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣ ਜਾਓਗੇ। ਆਖੋ ਸਤਿਨਾਮ ਸ੍ਰੀ ਇੱਕੋ ਹੀ ਵਚਨ ਹੈ ਵੀ ਇਕੱਠੇ ਹੋ ਜਾਓ ਸਾਰੇ, ਇੱਕ ਧਾਗੇ ਦੇ ਵਿੱਚ ਸਾਰੇ ਪਰੋਏ ਜਾਓ, ਇਕੱਠੇ ਹੋ ਜਾਓ ਸਾਰੇ।
ਵਾਹਿਗੁਰੂ।
ਤੇ ਗੁਰਮੁਖ ਪਿਆਰਿਓ, ਜਿਵੇਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਵੀ ਅਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ, ਆਪਣੀਆਂ ਕੰਧਾਂ ਤੇ ਲਿਖ ਲਓ ਇਹ ਗੱਲ। ਹੁਣ ਇਹ ਮਾੜੇ ਮੋਟੇ ਬਚਨ ਨਹੀਂ ਗੁਰਮੁਖ ਪਿਆਰਿਓ, ਕੋਈ ਸਮਾਂ ਆਊਗਾ, ਕੋਈ ਨਹੀਂ ਆਪਾਂ ਨਹੀਂ ਦੇਖਣਾ, ਤੇ ਕੋਈ ਸਮਾਂ ਆਊਗਾ, ਪਹਿਲਾਂ ਵੀ ਅਸੀਂ ਇਸ ਦੇਸ਼ ਦੇ ਹੁਕਮਰਾਨ ਸੀ। ਤੇ ਗੁਰਮੁਖ ਪਿਆਰਿਓ, ਸਮਾਂ ਲੱਗ ਸਕਦਾ ਹੈ, ਜ਼ਿੰਦਗੀਆਂ ਲੱਗ ਸਕਦੀਆਂ ਨੇ, ਪਰ ਅਸੀਂ ਇਸ ਦੇਸ਼ ਦੇ ਹੁਕਮਰਾਨ ਇੱਕ ਦਿਨ ਬਣਾਂਗੇ। ਕੋਈ ਸਮਾਂ ਆਊਗਾ ਜ਼ਰੂਰ, ਬਣਾਂਗੇ ਜ਼ਰੂਰ, ਪਰ ਇਹਦੇ ਲਈ ਸਾਨੂੰ ਘਾਲਣਾ ਕਮਾਈ ਕਰਨੀ ਪੈਣੀ ਹੈ, ਸਾਨੂੰ ਇੱਕ ਹੋਣਾ ਪੈਣਾ, ਸਾਨੂੰ ਆਪਣੇ ਆਪ ਨੂੰ ਹਲੂਣਾ ਦੇਣਾ ਪੈਣਾ, ਜਗਾਉਣਾ ਪੈਣਾ ਆਪਣੇ ਆਪ ਨੂੰ, ਆਪਣੀ ਆਤਮਾ ਨੂੰ ਜਗਾਉਣਾ ਪੈਣਾ ਅੰਦਰੋਂ, ਤੇ ਫਿਰ ਇਹ ਗੱਲ ਬਣੇਗੀ, ਸੁਪਨਾ ਪੂਰਾ ਹੋਊਗਾ। ਜਿਹੜਾ ਸੁਪਨਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।
ਇਹ ਸੁਪਨਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇੱਕ ਦਿਨ ਪੂਰਾ ਹੋਊਗਾ। ਕਿਹਨੇ ਕਰਨਾ? ਆਪਾਂ ਨੇ ਕਰਨਾ। ਕਿਵੇਂ ਪੂਰਾ ਹੋਊਗਾ? ਜੇ ਆਪਾਂ ਉਹਨਾਂ ਦੇ ਬਚਨਾਂ ਨੂੰ ਲਾਗੂ ਕਰਾਂਗੇ, ਢਾਲਾਂਗੇ ਆਪਣੀ ਜ਼ਿੰਦਗੀ ਦੇ ਵਿੱਚ। ਤੇ ਗੁਰਮੁਖ ਪਿਆਰਿਓ, ਲੋੜ ਆ ਸਮੇਂ ਦੀ। ਬਾਬਾ ਸਾਹਿਬ ਨੇ ਕਿਹਾ, ਪੜ੍ਹੋ, ਜੁੜੋ, ਸੰਘਰਸ਼ ਕਰੋ। ਅਸੀਂ ਇਹ ਤਿੰਨਾਂ ਗੱਲਾਂ ਦੇ ਪਿੱਛੇ ਹਟ ਗਏ, ਪੜ੍ਹਾਈ ਵੀ ਛੱਡ ਦਿੱਤੀ ਤੇ ਗੁਰਮੁਖ ਪਿਆਰਿਓ ਜੁੜਨੋਂ ਵੀ ਹਟ ਗਏ ਤੇ ਸੰਘਰਸ਼ ਤਾਂ ਅਸੀਂ ਬਿਲਕੁਲ ਹੀ ਖਤਮ ਹੀ ਕਰ ਦਿੱਤਾ। ਆਖੋ ਸਤਨਾਮ ਸ੍ਰੀ। ਸੰਘਰਸ਼ ਅਸੀਂ ਕਦੋਂ ਕਰਦੇ ਹਾਂ? ਸੰਘਰਸ਼ ਅਸੀਂ ਉਦੋਂ ਕਰਦੇ ਹਾਂ ਜਦੋਂ ਦੁਸ਼ਮਣ ਜਮਾਂ ਸਾਡੇ ਘਰ ਦੇ ਵਿੱਚ ਆ ਕੇ ਵੜ ਜਾਂਦਾ, ਫਿਰ ਅਸੀਂ ਸੰਘਰਸ਼ ਕਰਦੇ ਹਾਂ। ਲੋੜ ਹੈ ਕਿ ਅਸੀਂ ਆਪਣੀ ਭਾਈਚਾਰਕ ਸਾਂਝ ਨੂੰ ਕਾਇਮ ਰੱਖੀਏ, ਆਪਸੀ ਫੁੱਟ ਨੂੰ ਦੂਰ ਕਰੀਏ। ਅਸੀਂ ਗੁਰਮੁਖ ਪਿਆਰਿਓ ਜਿਹੜੀਆਂ ਚੌਧਰਾਂ ਦੇ ਭੁੱਖੇ ਅਸੀਂ, ਮਾਫ ਕਰਨਾ। ਲੜਾਈ ਕਾਹਦੀ ਹੈ? ਲੜਾਈ ਇਹੀ ਹੈ, ਉਹ ਕਹਿੰਦਾ ਮੇਰੇ ਵਰਗਾ ਕਹਿੰਦਾ ਮੈਂ ਪ੍ਰਧਾਨ ਹੋਵਾਂ, ਉਹ ਕਹਿੰਦਾ ਮੈਂ ਪ੍ਰਧਾਨ ਹੋਵਾਂ। ਤੇ ਗੁਰਮੁਖ ਪਿਆਰਿਓ, ਲੜਾਈ ਇਸੇ ਗੱਲ ਦੀ ਹੈ। ਆਗੂ ਇੱਕ ਨੂੰ ਮੰਨ ਲਓ, ਜਿਹਨੂੰ ਮਰਜ਼ੀ ਮੰਨ ਲਓ, ਆਪਣਾ ਆਗੂ ਬਣਾ ਲਓ, ਉਹਦੇ ਮਗਰ ਲੱਗ ਜਾਓ ਸਾਰੇ। ਜੇ ਉਹ ਗਲਤ ਕਰਦਾ ਉਹਨੂੰ ਦੱਸ ਦਿਓ ਵੀ ਇਹ ਤੇਰੀ ਗਲਤੀ ਹੈ, ਪਰ ਆਗੂ ਤਾਂ ਇੱਕ ਬਣਾਉਣਾ ਹੀ ਪੈਣਾ ਵਾ, ਸਾਰੇ ਨਹੀਂ ਆਗੂ ਹੁੰਦੇ ਗੁਰਮੁਖ ਪਿਆਰੇ, ਇੱਕ ਨੂੰ ਆਗੂ ਤਾਂ ਮੰਨਣਾ ਹੀ ਪੈਣਾ। ਤੇ ਅਸੀਂ ਇਹਨਾਂ ਗੱਲਾਂ ਦੇ ਵਿੱਚ ਪਿੱਛੇ ਆ ਔਰ ਇਹਨਾਂ ਗੱਲਾਂ ਦੇ ਵਿੱਚ ਅਸੀਂ ਅੱਗੇ ਆਈਏ। ਆਪਣੇ ਜਿੱਥੇ ਵੀ ਸਮਾਜ ਦੇ ਵਿੱਚ ਕੋਈ ਵਧੀਕੀ ਹੁੰਦੀ ਆ, ਕੋਈ ਅਤਿਆਚਾਰ ਹੁੰਦਾ, ਸਾਰੇ ਇਕੱਠੇ ਹੋ ਜਾਈਏ, ਏਕਤਾ ਕਾਇਮ ਕਰੀਏ, ਇੱਕ ਦੂਜੇ ਦੀਆਂ ਲੱਤਾਂ ਖਿੱਚਣੋਂ ਹਟ ਜਾਈਏ ਗੁਰਮੁਖ ਪਿਆਰੇ, ਛੱਡ ਦਈਏ ਕੰਮਾਂ। ਇਹੀ ਸਮਝਾਇਆ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਕਿ ਭਾਈ ਇੱਕ ਹੋ ਜਾਵੋ ਸਾਰੇ। ਆਓ, ਸਮਾਂ ਵੀ ਤਕਰੀਬਨ ਹੋ ਚੱਲਿਆ। ਸਾਰੀ ਸੰਗਤ, ਜਿੰਨੀ ਵੀ ਸੰਗਤ ਪਹੁੰਚੀ ਹੈ, ਅੱਜ ਦਾ ਮਨੋਰਥ ਸਤਸੰਗ ਦਾ ਇਹੀ ਹੋਵੇਗਾ ਜੇ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਚਨਾਂ ਦੇ ਉੱਤੇ ਪਹਿਰਾ ਦੇ ਦਈਏ। ਇਹੀ ਮਨੋਰਥ ਹੈ ਅੱਜ ਦੀ ਸਤਸੰਗ ਦਾ। ਔਰ ਜਿਹੜੀਆਂ ਬੁਰਾਈਆਂ ਨੇ ਸਾਡੇ ਅੰਦਰ, ਆਪਾਂ ਨੂੰ ਸਾਰਿਆਂ ਨੂੰ ਪਤਾ, ਬੁਰਾਈਆਂ ਸਾਰਿਆਂ ਦੇ ਵਿੱਚ ਨੇ। ਆਪਾਂ ਉਹਨਾਂ ਬੁਰਾਈਆਂ ਨੂੰ ਦੂਰ ਕਰਨਾ ਹੈ, ਔਗਣਾਂ ਨੂੰ ਦੂਰ ਕਰਨਾ ਹੈ ਔਰ ਔਗਣਾਂ ਨੂੰ ਦੂਰ ਕਰਕੇ ਆਪਣੇ ਅੰਦਰ ਗੁਣ ਪੈਦਾ ਕਰਨੇ। ਆਖੋ ਸਤਨਾਮ ਸ੍ਰੀ ਗੁਣ।
ਵਾਹਿਗੁਰੂ।
ਜਦੋਂ ਗੁਣ ਪੈਦਾ ਹੋ ਗਏ ਗੁਰਮੁਖ ਪਿਆਰਿਓ, ਫਿਰ ਗੱਲ ਬਣਨੀ ਹੈ। ਗੁਣ ਕਿਵੇਂ ਪੈਦਾ ਹੋਣਗੇ? ਗੁਰੂ ਦਾ ਬਚਨ ਮੰਨ ਕੇ, ਸ਼ਬਦ ਦੀ ਕਮਾਈ ਕਰਕੇ, ਸ਼ਬਦ ਦੀ ਆਰਾਧਨਾ ਕਰਕੇ, ਬਾਣੀ ਪੜ੍ਹ ਕੇ। ਤੇ ਫੇਰ ਗੁਰਮੁਖ ਪਿਆਰਿਓ, ਆ ਜਿਹੜੇ ਸਾਨੂੰ ਰੋਗ ਲੱਗੇ ਹੋਏ ਆ ਨਾ, ਕਿਹੜੇ ਰੋਗ? ਕੱਲੇ ਤਨ ਦੇ ਰੋਗ ਨਹੀਂ, ਤਨ ਦੇ ਰੋਗ ਤਾਂ ਡਾਕਟਰ ਠੀਕ ਕਰ ਸਕਦਾ ਹੈ, ਜਿਹੜੇ ਮਨ ਦੇ ਰੋਗ ਨੇ ਬੜੇ ਔਖੇ ਨੇ ਗੁਰਮੁਖ ਪਿਆਰਿਓ ਦੂਰ ਕਰਨੇ। ਮਨ ਦੇ ਰੋਗ ਕੋਈ ਦੁਨੀਆ ਦਾ ਡਾਕਟਰ ਨਹੀਂ ਠੀਕ ਕਰ ਸਕਦਾ। ਮਨ ਦੇ ਰੋਗਾਂ ਨੂੰ ਕੌਣ ਦੂਰ ਕਰ ਸਕਦਾ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ। ਆਖੋ ਸਤਨਾਮ ਸ੍ਰੀ ਇੱਥੇ ਅਰਦਾਸ ਕਰੋ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਉਰੇ ਤਨ ਦੇ ਰੋਗ ਵੀ ਖਤਮ ਹੁੰਦੇ ਆ, ਮਨ ਦੇ ਰੋਗ ਵੀ ਖਤਮ ਹੁੰਦੇ ਆ।
ਵਾਹਿਗੁਰੂ।
ਗੁਰੂ ਪਿਆਰੇ ਪੜ੍ਹ ਲਈਏ, ਮਹਾਂਪੁਰਖ ਪੜ੍ਹਾਉਂਦੇ ਹੁੰਦੇ। ਦਾਸ ਦੇ ਪੜਦਾਦਾ ਜੀ ਸ੍ਰੀ ਮਾਨ ਸੰਤ ਬਾਬਾ ਸਾਧੂ ਰਾਮ ਜੀ ਮਹਾਰਾਜ ਟਿੱਬੇ ਵਾਲੇ, ਉੱਚੀ ਆਵਾਜ਼ ਦੇ ਵਿੱਚ ਪੜ੍ਹ ਲਈਏ। ਉਹ ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ ਬਾਣੀ ਸੁਣ ਕੇ, ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ ਬਾਣੀ ਸੁਣ ਕੇ,
ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ ਬਾਣੀ ਸੁਣ ਕੇ, ਹੋਵੇ ਦੁੱਖਾਂ ਦਾ ਨਾਸ ਬਾਣੀ, ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ ਬਾਣੀ ਸੁਣ ਕੇ, ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ ਬਾਣੀ ਸੁਣ ਕੇ।
ਬਾਣੀ ਪੜ੍ਹ ਕੇ ਬਾਣੀ ਸੁਣ ਕੇ, ਬਾਣੀ ਪੜ੍ਹ ਕੇ ਬਾਣੀ ਸੁਣ ਕੇ,
ਵਾਹਿਗੁਰੂ। ਉਹ ਬਾਣੀ ਪੜ੍ਹ ਕੇ ਬਾਣੀ ਸੁਣ ਕੇ, ਬਾਣੀ ਪੜ੍ਹ ਕੇ ਬਾਣੀ ਸੁਣ ਕੇ, ਬਾਣੀ ਪੜ੍ਹ ਕੇ ਬਾਣੀ ਸੁਣ ਕੇ, ਬਾਣੀ ਪੜ੍ਹ ਕੇ ਬਾਣੀ ਸੁਣ ਕੇ।
ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ ਬਾਣੀ ਸੁਣ ਕੇ, ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ ਬਾਣੀ ਸੁਣ ਕੇ,
ਉਹ ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ ਬਾਣੀ ਸੁਣ ਕੇ, ਹੋਵੇ ਦੁੱਖਾਂ ਦਾ ਨਾਸ ਬਾਣੀ, ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ ਬਾਣੀ ਸੁਣ ਕੇ, ਜੀ ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ ਬਾਣੀ ਸੁਣ ਕੇ।
ਬਾਣੀ ਪੜ੍ਹਨ ਦੇ ਨਾਲ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਗੁਰੂ ਦੀ ਬਾਣੀ ਨੂੰ ਹਿਰਦੇ ਦੇ ਵਿੱਚ ਵਸਾਉਣਾ ਹੈ। ਤੇ ਗੁਰੂ ਪਿਆਰਿਓ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 40 ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਨੇ। ਤੇ ਗੁਰਮੁਖ ਪਿਆਰਿਓ, 40 ਸ਼ਬਦਾਂ ਦੇ ਵਿੱਚੋਂ ਮੇਰਾ ਖਿਆਲ ਆ ਵੀ ਆਪਣੇ ਵਿੱਚੋਂ ਕੋਈ ਹੋਵੇਗਾ ਜਿਹਦੇ 2-4 ਸ਼ਬਦ ਯਾਦ ਹੋਣ। ਨਹੀਂ, 40 ਸ਼ਬਦ ਤਾਂ ਯਾਦ ਕਰਨੇ ਚਲੋ ਦੂਰ ਦੀ ਗੱਲ ਹੈ, 2-4 ਸ਼ਬਦ ਹੀ ਉਹਨਾਂ ਦੇ ਆਪਾਂ ਯਾਦ ਕਰ ਲਈਏ। ਗੁਰਮੁਖ ਪਿਆਰਿਓ, ਉਹਨਾਂ ਦੀ ਬਾਣੀ ਨੂੰ ਹਿਰਦੇ ਦੇ ਵਿੱਚ ਵਸਾ ਲਈਏ, ਉਹਨਾਂ ਦੀ ਬਾਣੀ ਘਰ ਘਰ ਦੇ ਵਿੱਚ ਗੂੰਜੇ, ਜੈ ਜੈਕਾਰਾ ਹੋਣ ਗੁਰਮੁਖ ਪਿਆਰਿਓ। ਉਹਨਾਂ ਦੀ ਬਾਣੀ ਪੜ੍ਹ ਲਈਏ ਤੇ ਉਹਨਾਂ ਦੀ ਬਾਣੀ ਨੂੰ ਹਿਰਦੇ ਦੇ ਵਿੱਚ ਵਸਾ ਲਈਏ ਤੇ ਸਾਨੂੰ ਹੋਰ ਕਿਸੇ ਪਾਸੇ ਝਾਕਣ ਦੀ ਲੋੜ ਨਹੀਂ ਪੈਣੀ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਬੇੜਾ ਤਾਂ ਬਾਪੂ ਨੇ ਬੰਨੇ ਲਾਉਣਾ ਹੈ ਤੇ ਗੁਰਮੁਖ ਪਿਆਰਿਓ, ਤਾਏ ਚਾਚੇ ਬੇੜਾ ਬੰਨੇ ਨਹੀਂ ਲਾਉਂਦੇ। ਆਖੋ ਸਤਨਾਮ ਸ੍ਰੀ ਇਧਰੋਂ ਉਧਰੋਂ ਝਾਕਣਾ ਛੱਡੋ, ਆ ਇੱਕ ਦੇ ਲੜ ਲੱਗ ਜਾਓ ਗੁਰਮੁਖ ਪਿਆਰਿਓ, ਕਿਸੇ ਪਾਸੇ ਜਾਣ ਦੀ ਲੋੜ ਨਹੀਂ।
ਵਾਹਿਗੁਰੂ।
ਸੋ ਬੇਨਤੀ ਹੈ ਸੰਗਤ ਨੂੰ ਇੱਕ ਸੋਹਣੀ ਜੀ, ਤੇ ਪ੍ਰਵਾਨ ਕਰੋਗੇ ਮੇਰਾ ਖਿਆਲ ਹੈ ਜ਼ਰੂਰ। 23 ਫਰਵਰੀ ਨੂੰ ਬਰਨਾਲਾ ਵਿਖੇ ਬੀਬੀ ਪ੍ਰਧਾਨ ਕੌਰ ਦੇ ਗੁਰਦੁਆਰਾ ਸਾਹਿਬ ਵਿਖੇ 7 ਲੋੜਵੰਦ ਬੱਚੀਆਂ ਦੇ ਵਿਆਹ ਰੱਖੇ ਹੋਏ ਆ, ਵਿਆਹ ਕਾਰਜ ਨੇ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰਸਟ ਬਰਨਾਲਾ ਵੱਲੋਂ। ਤੇ ਦਾਸ ਨੂੰ ਉਹਨਾਂ ਨੇ ਥੋੜ੍ਹੀ ਜਿਹੀ ਸੇਵਾ ਬਖਸ਼ੀ ਹੋਈ ਹੈ ਤੇ ਟਰਸਟ ਦੇ ਵਿੱਚ ਅਹੁਦਾ ਦਿੱਤਾ ਹੋਇਆ ਛੋਟਾ ਜਿਹਾ ਉਹਨਾਂ ਨੇ, ਕਹਿੰਦੇ ਵੀ ਤੁਸੀਂ ਸੇਵਾ ਨਿਭਾਓ ਨਾਲ। ਤੇ ਗੁਰਮੁਖ ਪਿਆਰਿਓ, ਮੈਂ ਸੰਗਤ ਨੂੰ ਗੁਜ਼ਾਰਿਸ਼ ਕਰੂੰਗਾ ਵੀ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਸਾਰੇ ਯੋਗਦਾਨ ਪਾਇਓ, ਕਿਰਪਾ ਕਰਿਓ। ਇੱਧਰੋਂ ਬਾਬਾ ਜੀ ਵੱਲੋਂ ਸ਼ੁਰੂਆਤ ਹੋ ਗਈ ਹੈ। ਇਹ ਜਿਹੜੀ ਮਾਇਆ ਸਾਰੀ ਆਪਾਂ ਉੱਥੇ ਵਿਆਹ ਕਾਰਜਾਂ ਦੇ ਵਿੱਚ ਪਾਉਣੀ ਹੈ। ਇਹ ਤੋਂ ਵੱਡਾ ਕੋਈ ਪੁੰਨ ਨਹੀਂ। ਕਿਸੇ ਗਰੀਬ ਘਰ ਦੀ ਬੱਚੀ ਜਦੋਂ ਆਪਣੇ ਘਰ ਦੇ ਵਿੱਚ ਜਾਊ ਗੁਰਮੁਖ ਪਿਆਰਿਓ, ਹੱਸਦੀ ਖੇਡਦੀ, ਇਹ ਤੋਂ ਵੱਡਾ ਕੋਈ ਪੁੰਨ ਨਹੀਂ। ਤੇ ਥੋੜ੍ਹੀ ਜਿਹੀ ਬੇਨਤੀ ਆ, ਮੈਂ ਸ਼ਬਦ ਪੜ੍ਹਦਾ ਮਹਾਂਪੁਰਖਾਂ ਦੀ ਧਾਰਨਾ, ਤੇ ਤੁਸੀਂ ਸਾਰੇ ਭੈਣਾਂ ਬੀਬੀਆਂ
ਨੀ ਕੀਤੇ ਦਾਨ ਬਿਨਾ, ਹੱਥ ਧੋਂਦੇ ਨੀ ਕੀਤੇ ਦਾਨ ਬਿਨਾ, ਹੱਥ ਧੋਂਦੇ ਨੀ ਕੀਤੇ ਦਾਨ ਬਿਨਾ, ਧੋਂਦੇ ਨੀ ਕੀਤੇ ਦਾਨ ਬਿਨਾ, ਹੱਥ ਧੋਂਦੇ ਨੀ ਕੀਤੇ ਦਾਨ ਬਿਨਾ, ਧੋਂਦੇ ਨੀ ਕੀਤੇ ਦਾਨ ਬਿਨਾ।
ਸੇਵਾ ਕਰ ਲੋ ਭਾਗਾਂ ਵਾਲਿਓ, ਕਰ ਲੋ ਭਾਗਾਂ ਵਾਲਿਓ, ਹੱਥ ਧੋਂਦੇ ਨੀ ਕੀਤੇ ਦਾਨ ਬਿਨਾ, ਹੱਥ ਧੋਂਦੇ ਨੀ ਕੀਤੇ ਦਾਨ ਬਿਨਾ। ਸੇਵਾ
ਕਰ ਲੋ ਭਾਗਾਂ ਵਾਲਿਓ,
ਸੇਵਾ ਕਰ ਲੋ
ਭਾਗਾਂ ਵਾਲਿਓ,
ਸੇਵਾ ਕਰ ਲੋ ਭਾਗਾਂ,
ਧੋਂਦੇ ਨੀ ਕੀਤੇ ਦਾਨ ਬਿਨਾ,
ਮੁਖ ਸੌਂਦਾ ਨੀ ਜਪਿਆ ਨਾਮ ਬਿਨਾ, ਮੁਖ ਸੌਂਦਾ ਨੀ ਜਪਿਆ ਨਾਮ ਬਿਨਾ, ਮੁਖ
ਮੁਖ ਸੋਹਣਾ ਜਪਿਆ ਨਾਮ ਬਿਨਾ, ਮੁਖ ਸੋਹਣਾ ਜਪਿਆ ਨਾਮ ਬਿਨਾ।
ਨਾਮ ਜਪ ਲੋ ਭਾਗਾਂ ਵਾਲਿਓ, ਜਪ ਲੋ ਭਾਗਾਂ ਵਾਲਿਓ, ਮੁਖ ਸੋਹਣਾ ਨੀ ਜਪਿਆ ਨਾਮ ਬਿਨਾ, ਮੁਖ ਸੋਹਣਾ ਨੀ ਜਪਿਆ ਨਾਮ ਬਿਨਾ। ਨਾਮ ਜਪ ਲੋ
ਭਾਗਾਂ ਵਾਲਿਓ, ਸੋਹਣਾ ਨੀ ਜਪਿਆ ਨਾਮ ਬਿਨਾ, ਮੁਖ ਸੋਹਣਾ ਨੀ ਜਪਿਆ ਨਾਮ ਬਿਨਾ। ਨਾਮ ਜਪ ਲੋ ਭਾਗਾਂ ਵਾਲਿਓ, ਸੋਹਣਾ ਨੀ ਜਪਿਆ ਨਾਮ ਬਿਨਾ, ਮੁਖ ਸੋਹਣਾ ਨੀ ਜਪਿਆ ਨਾਮ ਬਿਨਾ।
ਲੋ ਭਾਗਾਂ
ਵਾਲਿਓ, ਸੋਹਣਾ ਨੀ ਜਪਿਆ ਨਾਮ ਬਿਨਾ, ਮੁਖ ਸੋਹਣਾ ਨੀ ਜਪਿਆ ਨਾਮ ਬਿਨਾ।
ਨਾਮ ਜਪ ਲੋ ਭਾਗਾਂ ਵਾਲਿਓ,
ਮੁਖ ਸੋਹਣਾ ਨੀ ਜਪਿਆ ਨਾਮ ਬਿਨਾ।
ਜਪ ਲੋ
ਵਾਲਿਓ, ਮੁਖ ਸੋਹਣਾ ਨੀ ਜਪਿਆ ਨਾਮ ਬਿਨਾ, ਮੁਖ ਸੋਹਣਾ ਨੀ ਜਪਿਆ ਨਾਮ ਬਿਨਾ।
ਸੇਵਾ ਕਰ ਲੋ ਭਾਗਾਂ ਵਾਲਿਓ, ਹੱਥ ਧੋਂਦੇ ਨੀ ਕੀਤੇ ਦਾਨ ਬਿਨਾ, ਹੱਥ ਧੋਂਦੇ ਨੀ ਕੀਤੇ ਦਾਨ ਬਿਨਾ।
ਸੇਵਾ ਕਰ ਲੋ ਭਾਗਾਂ ਵਾਲਿਓ, ਸੋਹਣਾ ਜਪਿਆ ਨਾਮ ਬਿਨਾ, ਜਪਿਆ ਨਾਮ ਬਿਨਾ।
ਸੇਵਾ ਕਰ ਲੋ ਭਾਗਾਂ ਵਾਲਿਓ,
ਆਓ, ਸਾਰੀ ਸੰਗਤ ਦਾ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਸਰਦਾਰ ਕਰਮਜੀਤ ਸਿੰਘ ਜੀ ਹਰੀਗੜ੍ਹ ਸਾਹਿਬ ਪਹੁੰਚੇ ਹੈ। ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ ਔਰ ਚੈਰੀਟੇਬਲ ਮੰਚ ਦੇ ਜੋ ਸੇਵਾ ਨਿਭਾ ਰਹੇ ਆ, ਹਰ ਸਾਲ ਸਤਸੰਗ ਕਰਦੇ ਹੈ। ਔਰ ਹੋਰ ਵੀ ਬੇਅੰਤ ਗੁਰਮੁਖ ਪਿਆਰੇ ਭਾਈ ਹਰਵਿੰਦਰ ਸਿੰਘ ਜੀ ਪਹੁੰਚੇ ਆ ਵਿਸ਼ੇਸ਼ ਤੌਰ ਤੇ, ਔਰ ਸਾਡੇ ਵੀਰ ਜਿੰਮੀ ਜੀ ਪਹੁੰਚੇ ਹੈ।
ਲੱਖ ਲੱਖ ਹੋਣ ਵਧਾਈਆਂ ਗੁਰਾਂ ਦੇ ਆਉਣ ਦੀਆਂ। ਲੱਖ ਲੱਖ ਹੋਣ ਵਧਾਈਆਂ ਗੁਰਾਂ ਦੇ ਆਉਣ ਦੀਆਂ। ਲੱਖ ਲੱਖ ਹੋਣ ਵਧਾਈਆਂ ਗੁਰਾਂ ਦੇ ਆਉਣ।
ਪੜੋ ਸਾਰੇ।
ਲੱਖ ਹੋਣ ਵਧਾਈਆਂ ਗੁਰਾਂ ਦੇ ਆਉਣ ਦੀਆਂ। ਲੱਖ ਲੱਖ ਹੋਣ ਵਧਾਈਆਂ ਗੁਰਾਂ ਦੇ ਆਉਣ
ਮੇਰੀ ਨਮਸਕਾਰ ਲੱਖ ਵਾਰੀ ਕਾਸ਼ੀ ਵਿੱਚ ਆਉਣ ਵਾਲਿਆ, ਮੇਰੀ ਨਮਸਕਾਰ ਲੱਖ ਵਾਰੀ ਕਾਸ਼ੀ ਵਿੱਚ ਆਉਣ ਵਾਲਿਆ।
ਮੇਰੀ ਨਮਸਕਾਰ ਲੱਖ ਵਾਰੀ ਕਾਸ਼ੀ ਵਿੱਚ ਆਉਣ ਵਾਲਿਆ, ਮੇਰੀ ਨਮਸਕਾਰ ਲੱਖ ਵਾਰੀ ਕਾਸ਼ੀ ਵਿੱਚ ਆਉਣ ਵਾਲਿਆ।
ਮੇਰੀ ਨਮਸਕਾਰ ਲੱਖ ਵਾਰੀ ਕਾਸ਼ੀ ਵਿੱਚ ਆਉਣ ਵਾਲਿਆ,
ਮੇਰੀ ਨਮਸਕਾਰ ਲੱਖ ਵਾਰੀ ਕਾਸ਼ੀ ਵਿੱਚ ਆਉਣ ਵਾਲਿਆ।
ਮੇਰੀ ਨਮਸਕਾਰ ਲੱਖ ਵਾਰੀ
ਕਾਸ਼ੀ ਵਿੱਚ ਆਉਣ ਵਾਲਿਆ, ਮੇਰੀ ਨਮਸਕਾਰ ਲੱਖ ਵਾਰੀ ਕਾਸ਼ੀ ਵਿੱਚ ਆਉਣ ਵਾਲਿਆ।
ਜਿੱਥੋਂ ਸ਼ਬਦ ਦੀ ਸ਼ੁਰੂਆਤ ਕੀਤੀ ਸੀ ਆਪਾਂ ਕੀਰਤਨ ਦੀ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੈ ਸਤਰ ਧਰੇ। ਜਿਹਨੂੰ ਲੋਕ ਕਹਿੰਦੇ ਸੀ ਇਹ ਨੀਚ ਜਾਤ ਹੈ, ਤੇ ਉਹ ਪਰਮੇਸ਼ਰ ਦਾ ਨਾਮ ਜਪ ਕੇ ਤੇ ਗੁਰਮੁਖ ਪਿਆਰਿਓ ਸਭ ਤੋਂ ਉੱਚੀ ਪਦਵੀ ਤੇ ਬਿਠਾ ਦਿੱਤਾ। ਆਖੋ ਸਤਨਾਮ ਸ੍ਰੀ ਉਹ ਸਭ ਤੋਂ ਉੱਚੀ ਪਦਵੀ ਤੇ ਹੈ।
ਵਾਹਿਗੁਰੂ।
ਇਹ ਤੋਂ ਕਿਹੜੀ ਕੀ ਗੱਲ ਸਿੱਧ ਹੁੰਦੀ ਹੈ? ਕੋਈ ਜਾਤ ਕਰਕੇ ਇਨਸਾਨ ਛੋਟਾ ਨਹੀਂ ਹੋ ਸਕਦਾ। ਇਹ ਗੁਰਮੁਖ ਪਿਆਰਿਓ ਕਰਮਾਂ ਕਰਕੇ, ਜੇ ਮਾੜੇ ਕਰਮ ਕਰਦਾ ਇਨਸਾਨ ਤਾਂ ਉਹ ਛੋਟਾ ਹੈ, ਜੇ ਚੰਗੇ ਕਰਮ ਕਰਦਾ ਹੈ, ਜਾਤ ਕੁੱਲ ਜਿਹੜੀ ਮਰਜ਼ੀ ਹੋਵੇ, ਇੱਥੇ ਜਾਤ ਦੀ ਗੱਲ ਨਹੀਂ, ਇੱਥੇ ਤਾਂ ਅਮਲਾਂ ਦੀ ਗੱਲ ਹੈ। ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਇਸੇ ਕਰਕੇ ਫਰੀਦ ਮਹਾਰਾਜ ਜੀ ਨੇ ਕਿਹਾ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ।
ਕੰਮ।
ਇੱਥੇ ਅਮਲਾਂ ਦੀ ਗੱਲ ਹੈ ਗੁਰੂ ਪਿਆਰੇ। ਸੋ ਸਭਨਾਂ ਦਾ ਧੰਨਵਾਦ ਹੈ ਆਈਆਂ ਸੰਗਤਾਂ ਦਾ, ਗੁਰੂ ਮਹਾਰਾਜ ਜੀ ਕਿਰਪਾ ਕਰਨ। ਸਾਰਿਆਂ ਨੂੰ ਫੇਰ ਇੱਕ ਵਾਰੀ ਲੱਖ ਲੱਖ ਵਧਾਈ, ਭੁੱਲਾਂ ਚੁੱਕਾਂ ਦੀ ਖਿਮਾ। ਆਓ ਸਾਰੇ ਆਨੰਦ ਸਾਹਿਬ ਦੇ ਵਿੱਚ ਜੁੜ ਜਾਈਏ। ਕੱਲ੍ਹ ਨੂੰ ਵੀ ਵੱਧ ਚੜ੍ਹ ਕੇ ਸਾਰੀ ਸੰਗਤ ਨੇ ਭਾਈ ਹਾਜ਼ਰੀ ਭਰਨੀ ਹੈ। ਪ੍ਰਬੰਧਕਾਂ ਦਾ ਧੰਨਵਾਦ, ਸੇਵਾਦਾਰਾਂ ਦਾ ਧੰਨਵਾਦ। ਵੱਧ ਤੋਂ ਵੱਧ ਗੁਰੂ ਘਰ ਆ ਕੇ ਸੇਵਾ ਕਰਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਸੁਣਿਆ ਕਰੋ। ਔਰ ਧੰਨਵਾਦ ਹੈ ਗੁਰੂ ਘਰ ਦੇ ਵਜ਼ੀਰ ਬਾਬਾ।
ਬਾਬਾ ਜੀ ਦਾ, ਜਿਹੜੇ ਬੜੇ ਪਿਆਰ ਦੇ ਨਾਲ ਸੇਵਾ ਨਿਭਾਉਂਦੇ ਆ। ਤੇ ਗੁਰਮੁਖ ਪਿਆਰਿਓ, ਮੈਂ ਦੇਖਿਆ ਆਉਣ ਸਾਰ ਗੱਲ ਵੀ ਇਹੀ ਕੀਤੀ ਪ੍ਰਬੰਧਕਾਂ ਦੇ ਨਾਲ ਵੀ ਬਾਬਾ ਜੀ ਗੁਰੂ ਘਰ ਦੇ ਵਜ਼ੀਰ ਨੇ, ਜਿਹੜੇ ਕਾਫੀ ਲੰਮੇ ਸਮੇਂ ਤੋਂ ਇੱਥੇ ਰਹਿ ਰਹੇ ਆ। ਨਹੀਂ ਤਾਂ ਆਪਾਂ ਦੇਖਦੇ ਹਾਂ ਗੁਰੂ ਘਰਾਂ ਦੇ ਵਿੱਚ 15 ਦਿਨਾਂ ਬਾਅਦ ਹੀ ਗ੍ਰੰਥੀ ਬਦਲ ਦਿੰਦੇ ਆ। ਆਖੋ ਸਤਿਨਾਮ ਸ੍ਰੀ
ਵਾਹਿਗੁਰੂ।
ਤੇ ਗੁਰਮੁਖ ਪਿਆਰਿਓ, ਇਹ ਹਾਲਾਤ ਨੇ ਅੱਜ ਗੁਰੂ ਘਰਾਂ ਦੇ, ਕੋਈ ਗ੍ਰੰਥੀ ਬਣਨ ਨੂੰ ਤਿਆਰ ਨਹੀਂ। ਪਾਠ ਕਰਨਾ ਹੋਵੇ ਨਾ ਹੁਣ ਅੱਜ ਦੇ ਸਮੇਂ ਦੇ ਵਿੱਚ ਅਖੰਡ ਪਾਠ ਲਈ ਪਾਠੀ ਨਹੀਂ ਲੱਭਦੇ। ਕੋਈ ਫੋਨ ਕਿੱਧਰ ਨੂੰ ਘੁਮਾਉਂਦੇ ਆ, ਕੋਈ ਕਿੱਧਰ ਨੂੰ, ਵੀ ਪਾਠੀ ਲੱਭ ਜਾਣ, ਨਹੀਂ ਲੱਭਦੇ ਗੁਰਮੁਖ ਪਿਆਰਿਓ। ਕਿਉਂ? ਕਿਉਂਕਿ ਹਾਲਾਤ ਐਸੇ ਹੋ ਗਏ ਤੇ ਕੋਈ ਬਿਰਲੇ ਪ੍ਰਬੰਧਕ ਨੇ, ਜਿਵੇਂ ਇੱਥੋਂ ਦੇ ਪ੍ਰਬੰਧਕ ਨੇ, ਜਿਹੜੇ ਗ੍ਰੰਥੀ ਸਿੰਘ ਦਾ ਸਤਿਕਾਰ ਕਰਦੇ ਆ। ਤੇ ਨਹੀਂ ਤਾਂ ਗੁਰਮੁਖ ਪਿਆਰਿਓ, ਗ੍ਰੰਥੀ ਸਿੰਘ ਨੂੰ ਬਹੁਤੇ ਪਿੰਡਾਂ ਦੇ ਵਿੱਚ ਤਾਂ ਗੁਰੂ ਘਰਾਂ ਦੇ ਵਿੱਚ ਕਮੇਟੀਆਂ ਵਾਲੇ ਇਹੀ ਸਮਝਦੇ ਆ ਵੀ ਇਹ ਤਾਂ ਸਾਡਾ ਨੌਕਰੀ ਹੈ। ਆਖੋ ਸਤਿਨਾਮ ਸ੍ਰੀ ਇਹ ਸਮੇਂ ਦੀ ਲੋੜ ਹੈ, ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਇਸ ਸੇਵਾਦਾਰ ਕਮੇਟੀ ਤੋਂ ਕਿ ਸਾਨੂੰ ਗੁਰੂ ਘਰਾਂ ਦਾ, ਗੁਰੂ ਦੇ ਵਜ਼ੀਰਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਵਾਹਿਗੁਰੂ।
ਤਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਗ੍ਰੰਥੀ ਸਿੰਘ ਪੈਦਾ ਹੋਣਗੇ, ਬਾਣੀ ਪੜ੍ਹੀ ਜਾਵੇਗੀ। ਨਹੀਂ ਤਾਂ ਸਮਾਂ ਦੇਖੋ, ਤੁਸੀਂ ਜਾਣਦੇ ਹੋ ਸਾਰਾ ਕਿਹੋ ਜਿਹਾ ਸਮਾਂ ਆ ਰਿਹਾ ਗੁਰੂ ਪਿਆਰਿਓ। ਇਹ ਲੋੜ ਹੈ ਸਾਨੂੰ ਆਪਣੇ ਆਪ ਦੇ ਵਿੱਚ ਸੁਧਾਰ ਲਿਆਉਣ ਦੀ। ਸੋ ਮਾਫ ਕਰਨਾ ਜੇ ਕੋਈ ਕੌੜੀ ਗੱਲ ਲੱਗੀ ਹੋਵੇ ਤਾਂ ਸੰਗਤ ਬਖਸ਼ਣ ਯੋਗ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਦਾ ਚੱਲਿਆ ਚੱਲਿਆ ਕਦਮ ਲੇਖੇ ਲਾਉਣ। ਆਓ ਆਨੰਦ ਸਾਹਿਬ ਪੜ੍ਹ ਕੇ ਆਪਾਂ ਸਮਾਪਤੀ ਕਰੀਏ ਜੀ।